ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਚਲਵਾਨ। ਗੱਲ ਕਰਦੇ ਕੇਂਦਰ ਸਰਕਾਰ ਦੀ। ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਕੇਂਦਰ ਵੱਲੋਂ ਫੰਡ ਰੋਕੇ ਗਏ ਨੇ ਤੇ ਕਾਫੀ ਵਿਕਾਸ ਕਾਰਜ ਰੁਕੇ ਪਏ ਨੇ। ਸਾਡੇ ਨਾਲ ਰੂਪਨਗਰ ਤੋਂ ਵਿਧਾਇਕ ਦਿਨੇਸ਼ ਚੱਢਾ ਜੀ ਇੱਥੇ ਮੌਜੂਦ ਨੇ। ਚੱਢਾ ਸਾਹਿਬ, ਬਾਰ-ਬਾਰ ਇਹ ਗੱਲ ਉੱਠਦੀ ਹੈ ਕਿ ਕੇਂਦਰ ਪੈਸਾ ਨਹੀਂ ਭੇਜ ਰਿਹਾ, ਨਹੀਂ ਭੇਜ ਰਿਹਾ। ਹੁਣ ਸੁਪਰੀਮ ਕੋਰਟ ਤੱਕ ਗੱਲ ਪਹੁੰਚ ਗਈ ਹੈ, ਲੇਕਿਨ ਹੱਲੇ ਵੀ ਜੇ ਹੈ ਕੇਂਦਰ ਦੇ ਵੱਲੋਂ ਜੇ ਪੈਸਾ ਹਜੇ ਨਹੀਂ ਦਿੱਤਾ ਗਿਆ।
ਬਿਲਕੁਲ ਜੀ, ਪੈਸਾ ਨਾ ਦੇਣ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ, ਕਿਉਂਕਿ ਆਰਡੀਐਫ ਦਾ ਪੈਸਾ ਰੋਕਣਾ ਸਿਰਫ ਇਹ ਨਹੀਂ ਹੈ ਕਿ ਸੜਕਾਂ ਦੀ ਮੁਰੰਮਤ ਤੱਕ ਸੀਮਤ ਹੈ। ਇਹਦੇ ਪਿੱਛੇ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਸਰਕਾਰੀ ਮੰਡੀਕਰਨ ਢਾਂਚੇ ਨੂੰ ਬਰਬਾਦ ਕਰਨ ਦੇ ਲਈ, ਪੰਜਾਬ ਦੀਆਂ ਸਰਕਾਰੀ ਮੰਡੀਆਂ ਨੂੰ ਬਰਬਾਦ ਕਰਕੇ, ਪੰਜਾਬ ਦੇ ਮੰਡੀ ਬੋਰਡ ਨੂੰ ਬਰਬਾਦ ਕਰਕੇ, ਆਪਣੇ ਕਾਰਪੋਰੇਟ ਮਿੱਤਰਾਂ ਨੂੰ ਕੇਂਦਰ ਦੇ ਵੱਲੋਂ ਪੰਜਾਬ ਦੇ ਵਿੱਚ ਮੰਡੀਆਂ ਤੇ ਕਬਜ਼ ਕਰਾਉਣ ਦੀ ਬਹੁਤ ਵੱਡੀ ਸਾਜ਼ਿਸ਼ ਹੈ। ਇਹੀ ਸਾਜ਼ਿਸ਼ ਕੇਂਦਰ ਦੀ ਭਾਜਪਾ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾ ਕੇ ਕੀਤੀ ਸੀਗੀ। ਜਦੋਂ ਪੰਜਾਬ 'ਚੋਂ ਤਿੱਖਾ ਵਿਰੋਧ ਹੋਇਆ, ਉਹ ਵਾਪਸ ਲੈਣੇ ਪਏ, ਤਾਂ ਹੁਣ ਛੁਪਵੇਂ ਤਰੀਕੇ ਦੇ ਨਾਲ ਇਹ ਸਾਜ਼ਿਸ਼ ਜਿਹੜੀ ਹੈ ਉਹ ਰਚੀ ਜਾ ਰਹੀ ਹੈ। ਖਾਸ ਤੌਰ ਤੇ ਕਿਸਾਨ ਅੰਦੋਲਨ ਤੋਂ ਬਾਅਦ ਬਦਲਾ ਲਓ ਕਾਰਵਾਈ ਦੇ ਤਹਿਤ ਕਾਲੇ ਕਾਨੂੰਨਾਂ ਦੀਆਂ ਭਾਵਨਾਵਾਂ ਨੂੰ ਛੁਪਵੇਂ ਤਰੀਕੇ ਦੇ ਨਾਲ ਲਾਗੂ ਕਰਨ ਦੇ ਲਈ ਇਹ ਕਨਸਪੀਰੇਸੀ ਰਚੀ ਗਈ ਹੈ, ਤਾਂ ਕਿ ਪੰਜਾਬ ਦੀਆਂ ਮੰਡੀਆਂ ਨੂੰ, ਸਰਕਾਰੀ ਮੰਡੀਆਂ ਨੂੰ, ਮੰਡੀ ਬੋਰਡ ਨੂੰ ਬਰਬਾਦ ਕੀਤਾ ਜਾ ਸਕੇ।
ਸਭ ਤੋਂ ਪਹਿਲਾਂ ਇਹ ਸਮਝਣਾ ਚਾਹਾਂਗੇ, ਜੋ ਸੜਕਾਂ ਨੇ ਜਿਸ ਦਾ ਨਿਰਮਾਣ ਹੋਣਾ ਸੀ, ਮੁਰੰਮਤ ਹੋਣਾ ਸੀ, ਕਿੰਨੀ ਕੁ ਕਿਲੋਮੀਟਰ ਦੀ ਇਹ ਸੜਕਾਂ ਸੀ ਔਰ ਕਿੰਨਾ ਪੈਸਾ ਲੱਗਣਾ ਸੀ ਜੋ ਹਲੇ ਤੱਕ ਆਇਆ ਨਹੀਂ ਹੈਗਾ?
ਦੇਖੋ, ਜਿਹੜਾ ਪੰਜਾਬ ਮੰਡੀ ਬੋਰਡ ਹੈ ਉਹ ਕਰੀਬ ਛਿਆਹਠ ਹਜ਼ਾਰ ਕਿਲੋਮੀਟਰ ਸੜਕਾਂ ਦੀ ਦੇਖ ਰੇਖ ਕਰਦਾ। ਉਹ ਸਾਰੀਆਂ ਸੜਕਾਂ ਦੇ ਲਈ ਪੈਸਾ ਨਹੀਂ ਆਇਆ। ਉਹ ਸਾਰੀਆਂ ਸੜਕਾਂ ਜਿਹੜੀਆਂ ਬਦਹਾਲ ਪਈਆਂ ਨੇ, ਔਰ ਉਹ ਸੜਕਾਂ ਸਾਰੀਆਂ ਆਮ ਸੜਕਾਂ ਨਹੀਂ ਨੇ, ਉਹ ਸੜਕਾਂ ਪੰਜਾਬ ਮੰਡੀ ਬੋਰਡ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਨੇ, ਮੰਡੀਕਰਨ ਦਾ ਹਿੱਸਾ ਨੇ ਉਹ ਸੜਕਾਂ। ਉਹਨਾਂ ਸੜਕਾਂ ਤੋਂ ਫਸਲ ਲੰਘ ਕੇ ਜਾਂਦੀ ਹੈ, ਮੰਡੀਕਰਨ ਦਾ ਹਿੱਸਾ ਨੇ। ਉਹਨਾਂ ਸੜਕਾਂ ਨੂੰ ਬਰਬਾਦ ਕਰਨ ਦਾ ਸਿੱਧਾ ਜਿਹਾ ਜਿਹੜਾ ਮਤਲਬ ਹੈ ਕਿ ਪੰਜਾਬ ਦੇ ਮੰਡੀਕਰਨ ਢਾਂਚੇ ਨੂੰ ਬਰਬਾਦ ਕਰਨਾ ਪੰਜਾਬ। ਅੱਛਾ, ਉਹਦੇ ਵਿੱਚ ਐਮਡੀਐਫ ਦਾ ਪੈਸਾ ਵੀ ਸ਼ਾਮਲ ਹੈ, ਮੰਡੀ ਡਿਵੈਲਪਮੈਂਟ ਫੰਡ ਦਾ, ਜਿਹੜਾ ਮੰਡੀਆਂ ਤੇ ਲੱਗਦਾ। ਜਦੋਂ ਮੰਡੀਆਂ ਤੇ ਪੈਸਾ ਨਹੀਂ ਲੱਗਣਾ ਤਾਂ ਮੰਡੀਆਂ ਨੇ ਵੀ ਬਦਹਾਲ ਹੋਣਾ। ਇਹ ਜਾਣਬੁੱਝ ਕੇ ਕੀਤਾ ਜਾ ਰਿਹਾ, ਮੰਡੀ ਬੋਰਡ ਨੂੰ ਬਰਬਾਦ ਕੀਤਾ ਜਾ ਰਿਹਾ।
ਜਿਹੜੇ ਆਰੋਪ ਤੁਸੀਂ ਲਾ ਰਹੇ ਹੋ, ਉੱਥੇ ਭਾਜਪਾ ਕਹਿੰਦੀ ਅਸੀਂ ਤਾਂ ਕਿਸਾਨ ਹਿਤੈਸ਼ੀ ਨੇ, ਰਵਨੀਤ ਬਿੱਟੂ ਵੀ ਕਹਿੰਦੇ ਨੇ ਕਿ ਮੈਂ ਕੇਂਦਰ ਨਾਲ ਗੱਲਬਾਤ ਕਰਾਂਗਾ, ਸਭ ਕੁਝ ਕਰਾਂਗਾ। ਹੁਣ ਸੁਨੀਲ ਜਾਖੜ ਵੀ ਕਹਿੰਦੇ ਮੈਂ ਵੀ ਕਿਸਾਨ ਦਾ ਪੁੱਤ ਹਾਂ, ਤੇ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੇ ਲਈ ਜੇ ਹੈ ਬੀਜੇਪੀ ਸੈਂਟਰ ਗਵਰਨਮੈਂਟ ਜੇ ਹੈਗੀ ਹੈ ਅਜਿਹੀਆਂ ਚੀਜ਼ਾਂ ਕਰ ਰਹੀ ਹੈ ਤਾਂ ਜੋ ਜੇ ਹੈ ਉਹ ਆਪਣੇ ਨਜ਼ਦੀਕੀ ਕਾਰੋਬਾਰੀਆਂ ਨੂੰ ਮੁਨਾਫਾ ਪਹੁੰਚਾ ਸਕਣ।
ਦੇਖੋ, ਜੇ ਕਿਸਾਨ ਹਿਤੈਸ਼ੀ ਨੇ, ਜੇ ਕਿਸਾਨ ਦੇ ਪੁੱਤ ਨੇ, ਤਾਂ ਉਹਨਾਂ ਨੂੰ ਸਾਡੀ ਇੰਨੀ ਬੇਨਤੀ ਹੈ ਵੀ ਤੁਸੀਂ ਹੋਰ ਤਾਂ ਕੁਝ ਛੱਡੋ, ਪੰਜਾਬ ਨੂੰ ਕੋਈ ਪੈਸਾ ਜਿਹੜਾ ਦੇਣਾ ਉਹ ਤਾਂ ਬਾਅਦ ਦੀ ਗੱਲ ਹੈ, ਤੁਸੀਂ ਘੱਟੋ ਘੱਟ ਸਾਡਿਆਂ ਜੋ ਪੰਜਾਬ ਦੇ ਕਿਸਾਨਾਂ ਦਾ ਪੈਸਾ ਦੱਬੀ ਬੈਠੇ ਹੈ, ਡੱਕੀ ਬੈਠੇ ਹੈ, ਖੋਹੀ ਬੈਠੇ ਹੈ, ਆਰਡੀਐਫ ਦਾ ਤੇ ਐਮਡੀਐਫ ਦਾ ਪੈਸਾ, ਉਹ ਸਾਡਾ ਹੀ ਪੈਸਾ ਸਾਨੂੰ ਮੋੜ ਦਿਓ।
ਜੇ ਤੁਸੀਂ ਕਿਸਾਨ ਹਿਤੈਸ਼ੀ ਬਣਨਾ ਚਾਹੁੰਦੇ ਹੈ, ਤੁਸੀਂ ਘੱਟੋ ਘੱਟ ਸਾਡਾ ਹੀ ਪੈਸਾ ਸਾਨੂੰ ਮੋੜ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਏਗੀ।
ਇਸ ਦੇ ਵਿਚਕਾਰ ਬੀਜੇਪੀ ਸੈਂਟਰ ਗਵਰਨਮੈਂਟ ਨੇ ਵੀ ਆਰੋਪ ਲਾਏ ਨੇ ਕਿ ਫੰਡਸ ਜੇ ਦਿੱਤੇ ਨੇ ਉਸ ਦੀ ਦੁਰਵਰਤੋਂ ਹੋਈ ਹੈ। ਕਹਿੰਦੇ ਜੇ ਫੰਡ ਜਿਨ੍ਹਾਂ ਚੀਜ਼ਾਂ ਵਾਸਤੇ ਦਿੱਤੇ ਗਏ ਸੀ ਉਹਨਾਂ ਉੱਤੇ ਨਹੀਂ ਲੱਗੇ, ਕਿਸੇ ਹੋਰ ਚੀਜ਼ਾਂ ਤੇ ਲੱਗੇ ਨੇ।
ਰੋਕਿਆ ਕਿਹਨੇ ਜੀ? ਜਿਹਨੇ ਦੁਰਵਰਤੋਂ ਕੀਤੀ ਹੈ ਉਹਨੂੰ ਜਿਹੜੀ ਫਾਂਸੀ ਲਾਣਾ ਲਾ ਦੇਣ, ਜਿਹੜਾ ਜੇਲ੍ਹ ਸੁੱਟਣਾ ਸੁੱਟ ਦੇਣ, ਜਿਹੜੀ ਕਾਰਵਾਈ ਕਰਨੀ ਕਰ ਦੇਣ। ਪੰਜਾਬ ਦੇ ਕਿਸਾਨਾਂ ਦੇ ਪਿੱਛੋਂ ਪਿੱਛੇ ਕਿਉਂ ਪਏ ਹੈ? ਕਿਸਾਨਾਂ ਤੋਂ ਕੀ ਗੁਨਾਹ ਹੋ ਗਿਆ? ਮੰਡੀਆਂ ਤੋਂ ਕੀ ਗੁਨਾਹ ਹੋ ਗਿਆ? ਮੰਡੀਆਂ ਦੀਆਂ ਸੜਕਾਂ ਤੋਂ ਕੀ ਗੁਨਾਹ ਹੋ ਗਿਆ? ਮੰਡੀ ਬੋਰਡ ਤੋਂ ਕੀ ਗੁਨਾਹ ਹੋ ਗਿਆ? ਜਿਹਨੇ ਦੁਰਵਰਤੋਂ ਕੀਤੀ ਹੈ ਉਹਦੇ ਤੇ ਜਿਹੜਾ ਪਰਚਾ ਦਰਜ ਕਰਨਾ, ਜਿਹੜੀ ਕਾਰਵਾਈ ਕਰਨੀ, ਜਿਹੜੀ ਫਾਂਸੀ ਲਾਣੀ ਲਾ ਦੇਣ, ਕੌਣ ਰੋਕ ਰਿਹਾ?
ਉਂਝ ਤਾਂ ਸੁਪਰੀਮ ਕੋਰਟ ਦੇ ਵਿਚਕਾਰ ਮਾਮਲਾ ਚੱਲ ਹੀ ਰਿਹਾ, ਲੱਗਦਾ ਠੰਡੇ ਬਸਤੇ 'ਚ ਪੈ ਗਿਆ। ਇੱਕ ਵਾਰ ਫਿਰ ਮੁੜ ਸੁਪਰੀਮ ਕੋਰਟ ਦੇ ਵਿਚਕਾਰ ਇਸ ਮਾਮਲੇ ਨੂੰ ਲੈ ਕੇ ਜੇ ਚਿੱਠੀ ਲਿਖੀ ਜਾਏਗੀ।
ਨਹੀਂ, ਮਾਮਲਾ ਸੁਪਰੀਮ ਕੋਰਟ ਦੇ ਵਿੱਚ ਜਾਣ ਨਾਲ ਕੇਂਦਰ ਸਰਕਾਰ ਤੇ ਤਾਂ ਕੋਈ ਰੋਕ ਨਹੀਂ ਹੈ। ਕੇਂਦਰ ਸਰਕਾਰ ਤਾਂ ਫੰਡ ਜਾਰੀ ਕਰ ਸਕਦੀ ਹੈ, ਚਾਹੇ ਸਵੇਰੇ ਕਰ ਦੇਵੇ। ਸਾਡੀ ਅਪੀਲ ਹੈ ਪੰਜਾਬ ਦੇ ਜਿੰਨੇ ਸੰਸਦ ਮੈਂਬਰ ਚੁਣੇ ਗਏ ਨੇ, ਜਿਹੜੀ ਮਰਜ਼ੀ ਪਾਰਟੀ ਤੋਂ ਚੁਣੇ ਗਏ ਨੇ, ਉਹ ਸਾਰੇ ਮਿਲ ਕੇ ਇਹ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੀ ਲੜਾਈ, ਜਿਹੜੀ ਲੜਾਈ ਹੈ, ਉਹ ਇਕੱਠੇ ਹੋ ਕੇ ਲੜਨ। ਪੰਜਾਬ ਦੀਆਂ ਮੰਡੀਆਂ ਨੂੰ ਬਚਾਉਣ ਦੀ ਲੜਾਈ ਹੈ, ਇਹਨੂੰ ਇਕੱਠੇ ਹੋ ਕੇ ਲੜਨ, ਆਪਣੀ ਆਵਾਜ਼ ਬੁਲੰਦ ਕਰਨ, ਕੇਂਦਰ ਦੀ ਤਾਨਾਸ਼ਾਹ ਸਰਕਾਰ ਦੇ ਨਾਲ ਇਹ ਲੜਾਈ ਲੜਨ, ਮੱਥਾ ਲਾ ਕੇ ਇਹ ਪੰਜਾਬ ਦੀਆਂ ਮੰਡੀਆਂ ਦਾ ਪੈਸਾ ਪੰਜਾਬ ਨੂੰ ਉਹ ਸਾਰੇ ਇਕੱਠੇ ਹੋ ਕੇ ਦਿਵਾਉਣ।
ਅੱਛਾ, ਪੰਜਾਬ ਦੇ ਵਿਚਕਾਰ ਇੱਕ ਹੋਰ ਮੁੱਦਾ ਗੂੰਜਿਆ ਹੋਇਆ ਪਰਯਟਕਾਂ ਦੇ ਨਾਲ ਕੁੱਟਮਾਰ ਦਾ। ਹਿਮਾਚਲ ਦੇ ਵਿਚਕਾਰ ਕਈ ਥਾਵਾਂ ਤੇ ਆ ਰਹੀਆਂ ਨੇ ਵੀਡੀਓਜ਼ ਆ ਰਹੀਆਂ ਨੇ, ਸਾਹਮਣੇ ਆ ਰਹੀਆਂ ਨੇ, ਆਰੋਪ ਲੱਗ ਰਹੇ ਨੇ ਕਿ ਹਿਮਾਚਲ ਦੇ ਵਿਚਕਾਰ ਪਰਯਟਕਾਂ ਦੇ ਨਾਲ ਕੁੱਟਮਾਰ ਹੋਈ ਹੈ। ਆਪਾਂ ਭਾਵੇਂ ਡਲਹੌਜ਼ੀ ਦਾ ਮਾਮਲਾ ਲੈ ਲਈਏ, ਕੱਲ੍ਹ ਚੰਬਾ ਦੀ ਇੱਕ ਵੀਡੀਓ ਵਾਇਰਲ ਹੋਈ ਖਜਿਆਰ ਦੀ, ਉਸ ਤੋਂ ਬਾਅਦ ਮਨਾਲੀ ਦੀ ਗੱਲ ਕੀਤੀ ਜਾਵੇ। ਤੁਸੀਂ ਵੀ ਐਸਐਸਪੀ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਸ਼ਿਕਾਇਤ ਦਰਜ ਨਹੀਂ ਹੋਈ ਤੇ ਉਹ ਕਹਿੰਦੇ ਨੇ ਕਿ ਸਮਝੌਤਾ ਹੋ ਗਿਆ ਸੀਗਾ।
ਬਿਲਕੁਲ ਜੀ, ਹਿਮਾਚਲ ਦੀ ਸਰਕਾਰ ਨੂੰ, ਹਿਮਾਚਲ ਦੀ ਪੁਲਿਸ ਨੂੰ ਇਸ ਬਾਰੇ ਬਹੁਤ ਗੰਭੀਰ ਹੋਣ ਦੀ ਲੋੜ ਹੈ। ਅਤਿਥੀ ਦੇਵਾ ਭਵ ਨੂੰ ਲਿਖਿਆ ਤਾਂ ਹੈ ਥਾਂ ਥਾਂ ਤੇ, ਪਰ ਅਤਿਥੀਆਂ ਦੀ ਸੁਰੱਖਿਆ ਵੀ ਕਰਨੀ ਚਾਹੀਦੀ ਹੈ। ਇਸ ਮਸਲੇ ਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੀਦਾ ਕਿ ਜਿੱਥੇ ਵੀ ਕਿਤੇ ਦੂਜੀ ਸਟੇਟ ਤੋਂ, ਚਾਹੇ ਪੰਜਾਬ ਤੋਂ ਚਾਹੇ ਕਿਸੇ ਹੋਰ ਸਟੇਟ ਤੋਂ, ਉੱਥੇ ਕੋਈ ਪਰਯਟਕ, ਕੋਈ ਟੂਰਿਸਟ ਆਇਆ, ਜੇ ਉਹਦੇ ਨਾਲ ਕੋਈ ਇੱਦਾਂ ਦੀ ਘਟਨਾ ਹੁੰਦੀ ਹੈ, ਉਹਦੇ ਤੇ ਤੁਰੰਤ ਉਹਨਾਂ ਨੂੰ ਹਰਕਤ 'ਚ ਆਉਣ ਦੀ ਲੋੜ ਹੈ। ਐਸੇ ਮਾਮਲਿਆਂ ਨੂੰ ਦਬਾਉਣ ਦੀ ਲੋੜ ਨਹੀਂ ਹੈ, ਤੁਰੰਤ ਕਾਰਵਾਈ ਕਰਨ ਦੀ ਲੋੜ ਹੈ। ਔਰ ਪੰਜਾਬ ਸਰਕਾਰ ਜਿੱਥੇ ਵੀ ਕਿਤੇ ਪੰਜਾਬੀ ਨਾਲ ਕੋਈ ਧੱਕਾ ਹੁੰਦਾ, ਅਸੀਂ ਨਾਲ ਖੜਾਂਗੇ। ਜਿਹੜਾ ਐਨ ਆਰ ਆਈ ਜੋੜੇ ਤੇ ਕੁੱਟਮਾਰ ਹੋਈ ਹੈ, ਉਹਦੀ ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ ਹੈ। ਜੇ ਸਾਡੇ ਪੰਜਾਬ
ਲੇਕਿਨ ਉਸ ਮਾਮਲੇ ਦੇ ਵਿਚਕਾਰ ਇੱਕ ਐਸਪੀ ਜੇ ਚੰਬਾ ਨੇ, ਉਹਨਾਂ ਨੇ ਵੀ ਇੱਕ ਆਪਣੀ ਸਟੇਟਮੈਂਟ ਦਿੱਤੀ ਹੈ। ਉਸ ਦੇ ਵਿਚਕਾਰ ਉਹਨਾਂ ਨੇ ਸ਼ਿਕਾਇਤ ਦੇ ਵਿਚਕਾਰ ਲਿਖਿਆ ਕਿ ਇਹ ਤਿੰਨੋਂ ਜੇ ਸੀਗੇ, ਕੁਛ ਗੱਲਬਾਤ ਹੋਈ, ਹਸਤਰੇਖਾ ਦੇਖ ਰਹੇ ਸੀਗੇ, ਉੱਥੇ ਉਸ ਗੱਲ ਹੋਈ, ਛੇੜਛਾੜ ਦੀ ਗੱਲ ਹੋਈ ਹੈ ਤੇ ਇਹਨਾਂ ਨੇ ਆਪ ਉਸ ਵੇਲੇ ਜੇ ਹੈ ਆਪਣਾ ਮੈਡੀਕਲ ਨਹੀਂ ਕਰਵਾਇਆ। ਦੂਜੀ ਗੱਲ ਹੈ ਉਹਨਾਂ ਨੇ ਐਫ ਆਈ ਆਰ the copy ਵੀ ਦਿੱਤੀ ਹੈ ਜਿੱਥੇ ਉਹਨਾਂ ਨੇ ਕਿਹਾ ਕਿ ਸਮਝੌਤਾ ਹੋ ਗਿਆ, ਅਸੀਂ ਕੋਈ ਕਾਰਵਾਈ ਕਰਨਾ ਨਹੀਂ ਚਾਹੁੰਦੇ ਨੇ। ਸਭ ਤੋਂ ਵੱਡੀ ਆਂਦੇ ਦੋ, ਹਮੇਸ਼ਾ ਕੋਈ ਵੀ ਲੜਾਈ ਹੁੰਦੀ ਹੈ, ਕੁਝ ਵੀ ਚਾਹੁੰਦਾ, ਦੋਨੋਂ ਪੱਖ ਦੇਖਣੇ ਪੈਂਦੇ ਨੇ, ਦੋਨੋਂ ਪੱਖ ਪੂਰਨੇ ਪੈਂਦੇ, ਕਿਉਂਕਿ ਇਸ ਪੂਰਾ ਜੇ ਡਲਹੌਜ਼ੀ ਵਾਲਾ ਮਾਮਲਾ ਜੋ ਅੰਮ੍ਰਿਤਸਰ ਦੇ ਹੈਗੇ ਆ ਨਿਵਾਸੀ, ਉਸਦੇ ਕਰਕੇ ਮਾਮਲਾ ਬਹੁਤ ਤੂਲ ਪਕੜ ਗਿਆ ਤੇ ਕਿਤੇ ਨਾ ਕਿਤੇ ਜਦ ਆਪਾਂ ਕਹਿੰਦੇ ਤੂਲ ਪਕੜ ਗਿਆ ਤਾਂ ਦੋਨੋਂ ਸਟੇਟਸ ਨੂੰ ਨੁਕਸਾਨ ਹੋਵੇਗਾ, ਕਿਉਂਕਿ ਹਿਮਾਚਲ ਨਾਲ ਹੀ ਲੱਗਦਾ ਦੋਨੋਂ।
ਦੇਖੋ, ਇਹਦੇ 'ਚ ਹਿਮਾਚਲ ਪੁਲਿਸ ਨੂੰ ਇਹਨਾਂ ਮਾਮਲਿਆਂ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਸਿਰਫ ਕਹਿ ਦੇਣਾ ਥੋੜ੍ਹੀ ਹੋ ਗਿਆ ਕਿ ਕੰਪਰੋਮਾਈਜ਼ ਹੋ ਗਿਆ।
ਜੇ ਕੰਪਰੋਮਾਈਜ਼ ਹੋ ਗਿਆ ਸੀਗਾ, ਫਿਰ ਇੱਥੇ ਵਾਪਸ ਕਿਉਂ ਸ਼ਿਕਾਇਤ ਦੇਣ ਆਏ ਹੋ? ਇਹ ਸਿਰਫ ਗੱਲ ਕਹਿ ਦਿੱਤੀ ਜਾਂਦੀ ਕਿ ਹੁਣ ਅੱਜ ਜਿਹੜਾ ਰੋਪੜ ਦਾ ਡਰਾਈਵਰ ਵੀਰ ਦਾ ਮਾਮਲਾ ਹੈ, ਇਹਦੇ ਵਿੱਚ ਵੀ ਉਹ ਕਹਿ ਰਹੇ ਕਿ ਕੰਪਰੋਮਾਈਜ਼ ਹੋ ਗਿਆ, ਜਦ ਕਿ ਸਾਡਾ ਡਰਾਈਵਰ ਵੀਰ ਕਹਿ ਰਿਹਾ ਕਿ ਨਹੀਂ, ਮੈਂ ਕੋਈ ਸਮਝੌਤਾ ਕੀਤਾ ਕੋਈ ਨਹੀਂ ਹੈ। ਸੋ ਇਹ ਉਹਦੇ 'ਚ ਵੀ ਨਹੀਂ ਹੋਇਆ ਸੀਗਾ।
ਤੁਹਾਡੇ ਵਾਲੇ ਚ ਨਹੀਂ ਹੋਇਆ, ਲੇਕਿਨ ਜੋ ਅੰਮ੍ਰਿਤਸਰ ਵਾਲੇ ਇਨਸੀਡੈਂਟ ਇਨਸੀਡੈਂਟ ਦੀ ਉਹਨਾਂ ਨੇ ਬਕਾਇਦਾ ਐਫ ਆਈ ਆਰ the copy send ਕੀਤੀ ਹੈ, ਅਖਬਾਰਾਂ ਦੇ ਵਿਚਕਾਰ ਲੱਗੀ ਹੋਈ ਹੈ।
ਨਹੀਂ, ਮੈਂ ਉਹ ਡਾਕੂਮੈਂਟ ਨਹੀਂ ਦੇਖੇ, ਪਰ ਉੱਥੇ ਵੀ ਕੋਈ ਸਮਝੌਤਾ ਨਹੀਂ ਹੋਇਆ। ਵੈਸੇ ਵੀ ਪੁਲਿਸ ਵੱਲੋਂ ਐ ਜ਼ੋਰ ਨਾਲ ਸਮਝੌਤੇ ਨਹੀਂ ਕਰਾਉਣੇ ਚਾਹੀਦੇ। ਜਿੱਥੇ ਕੋਈ ਇਦਾਂ ਦਾ ਸੰਗੀਨ ਮਸਲਾ, ਉੱਤੇ ਕਾਰਵਾਈ ਕਰਨੀ ਚਾਹੀਦੀ ਹੈ, ਨਾ ਕਿ ਧੱਕੇ ਨਾਲ ਸਮਝੌਤੇ ਕਰਾਉਣੇ ਚਾਹੀਦੇ ਹੈ। ਸੋ ਕਾਰਵਾਈ ਹੋਣੀ ਬਣਦੀ ਸੀਗੀ, ਤਾਂ ਹੀ ਇੱਥੇ ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ ਹੈ। ਤੇ ਬਾਕੀ ਜਿੱਥੇ ਵੀ ਕਿਤੇ ਪੰਜਾਬੀ ਨਾਲ ਧੱਕਾ ਕਿਸੇ ਵੀ ਸਟੇਟ ਦੇ ਵਿੱਚ ਹੁੰਦਾ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਉਹਦੇ ਨਾਲ ਖੜਨ ਦੀ ਤੇ ਬਣਦੀ ਕਾਰਵਾਈ ਕਰਾਉਣ ਦੀ, ਤੇ ਅਸੀਂ ਕਰਾਵਾਂਗੇ ਵੀ।
ਜੀ, ਤੇ ਇਸੇ ਸਾਡੇ ਨਾਲ ਵਿਧਾਇਕ ਦਿਨੇਸ਼ ਚੱਢਾ ਜੋ ਕਹਿ ਰਹੇ ਸੀ ਕੇਂਦਰ ਦੇ ਵੱਲੋਂ ਜੋ ਹੈ ਪੈਸੇ ਰੋਕੇ ਗਏ ਨੇ ਤੇ ਪੈਸੇ ਰੋਕਣ ਦੇ ਕਰਕੇ ਜੋ ਹੈ ਵਿਕਾਸ ਕਾਰਜ ਪੂਰੇ ਨਹੀਂ ਹੋ ਪਾ ਰਹੇ ਨੇ। ਕੈਮਰਾਮੈਨ ਅਨੀਲ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।